ਪਿਆਰ ਕੀਤਾ ਨਹੀਂ ਜਾਂਦਾ, ਪਿਆਰ ਹੁੰਦਾ ਹੈ।
ਹੂੰ।
ਜੋ ਕਰਦੇ ਆ ਉਹ ਲੋਭ ਹੈ, ਉਹਦੇ ਵਿੱਚ ਇੱਕ ਮੰਗ ਹੈ, ਇੱਕ ਡਿਮਾਂਡ ਹੈ, ਇੱਕ ਐਕਸਪੈਕਟੇਸ਼ਨ ਹੈ। ਪਿਆਰ ਹੁੰਦਾ ਹੈ ਤੇ ਪਿਆਰ ਹੁੰਦਾ ਕੀ ਹੈ? ਇੱਕ ਸ਼ਖਸ ਨਾਲ ਪਿਆਰ ਨਹੀਂ ਹੁੰਦਾ। ਜੇ ਮੰਨ ਲਓ ਆਪਾਂ ਇਹ ਸੰਸਾਰਕ ਉਦਾਹਰਨ ਲਈਏ ਵੀ ਇੱਕ ਲੜਕੇ ਨੂੰ ਇੱਕ ਲੜਕੀ ਨਾਲ ਪਿਆਰ ਹੈ, ਉਹ ਪਿਆਰ ਨਹੀਂ।
ਹੂੰ ਹੂੰ
ਜਿਹਨੂੰ ਪਿਆਰ ਹੋਊਗਾ ਉਹਨੂੰ ਸਾਰੀ ਕਾਇਨਾਤ ਨਾਲ ਹੀ ਪਿਆਰ ਹੋਊਗਾ।
ਹਾਂ।
ਭਗਤ ਨਾਮਦੇਵ ਨੂੰ ਜਿੱਦਣ ਗੋਬਿੰਦ ਦਾ ਪਿਆਰ ਮਿਲਿਆ ਤੇ ਉਹਨੂੰ ਕੁੱਤੇ ਨਾਲ ਵੀ ਓਨਾ ਹੀ ਪਿਆਰ ਹੈ ਜਿੰਨਾ ਉਹਨੂੰ ਆਪਣੇ ਪਿਆਰੇ ਨਾਲ ਪਿਆਰ ਹੈ, ਕਿ ਉਹ ਕੁੱਤੇ ਨੂੰ ਵੀ ਰੁੱਖੀ ਰੋਟੀ ਖਾਂਦੇ ਨਹੀਂ ਵੇਖ ਸਕਦੇ। ਜਿੱਦਣ ਥਾਲ ਦੇ ਵਿੱਚੋਂ ਇੱਕ ਕੁੱਤਾ ਪ੍ਰਸ਼ਾਦਾ ਲੈ ਕੇ ਚੱਲਾ ਤੇ ਭਗਤ ਨਾਮਦੇਵ ਪਿੱਛੇ ਦੌੜੇ ਵੀ ਰੁੱਖੀ ਨਾ ਖਾਈਂ, ਘਿਓ ਨਾਲ ਚੋਪੜ ਦੇਣਾ, ਬਾਟੀ ਲੈ ਕੇ ਨਾਲ ਗਏ।
ਹੂੰ
ਸੋ ਪਿਆਰ ਕੀਤਾ ਨਹੀਂ ਜਾਂਦਾ, ਪਿਆਰ ਤੇ ਹੁੰਦਾ ਹੈ। ਤੇ ਜਦੋਂ ਪਿਆਰ ਹੁੰਦਾ ਹੈ ਫਿਰ ਕਣ ਕਣ ਨਾਲ ਹੀ ਪਿਆਰ ਹੁੰਦਾ ਹੈ, ਫਿਰ ਪੱਤਿਆਂ ਨਾਲ ਵੀ, ਪਸ਼ੂ ਪੰਛੀਆਂ ਨਾਲ ਵੀ, ਕੁਦਰਤ ਨਾਲ ਵੀ ਪਿਆਰ ਹੁੰਦਾ ਹੈ। ਪਿਆਰ ਇੱਕ ਇਨਸਾਨ ਨਾਲ ਕਰਨ ਦਾ ਵਿਸ਼ਾ ਨਹੀਂ, ਪਿਆਰ ਤੇ ਹਰ ਭਗਵਾਨ ਦੀ ਬਣਾਈ ਹੋਈ ਕਾਇਨਾਤ ਨਾਲ ਕਰਨ ਦਾ ਵਿਸ਼ਾ ਹੈ।
ਹੂੰ।